ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਗੋਲਡੀ ਤੇ ਤੁਸੀਂ ਦੇਖ ਰਹੇ ਹੋ Desi Mechanic P B ਬਹੱਤਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਪੁਰਾਣਾ tractor ਹੈ, ਇਹ ਹੈਗਾ ਟੀ ਪੱਚੀ। ਦੇਖੋ ਲੁੱਕ ਇਹਦੀ, ਓਲਡ is gold tractor ਹੈਗਾ ਇਹ, ਸੱਠ ਤੋਂ ਨੀਚੇ, ਉੱਨੀ ਸੌ ਸੱਠ ਤੋਂ ਨੀਚੇ ਮਾਡਲ ਹੈ ਇਹ। ਪਰ ਇਹਦੀ ਕੰਡੀਸ਼ਨ ਹੈ ਜਿਹੜੀ, ਜੇ ਤੁਸੀਂ ਦੇਖੋਗੇ ਬਿਲਕੁਲ ਵਧੀਆ ਪਈ ਹੈ। ਜਿੱਦਾਂ ਕਿ ਫਿਲਟਰ ਵਗੈਰਾ ਤੇ ਆ ਦੇਖੋ, ਉਦਾਂ ਹੀ ਸਾਰੀ ਮਾਰਕਿੰਗ, ਪੰਪ ਤੇ ਉਦਾਂ ਹੀ ਸਾਰੀ ਮਾਰਕਿੰਗ ਆ। ਤੇ ਇਹਦੇ ਬਾਰੇ ਤੁਹਾਨੂੰ ਦੱਸਾਂਗੇ ਅੱਜ ਇਹਦੇ 'ਚ ਕੀ ਕੁਝ ਫੰਕਸ਼ਨ ਨੇ ਜਾਂ ਕੀ ਆਉਂਦੇ ਸੀਗੇ। ਇਹਦਾ ਮਾਰਕਿੰਗ ਸਾਰੀ ਇਹਦੀ ਆ ਜਿਹੜੀ ਸਲਫ ਤੇ ਹੋ ਗਈ, ਜਿੱਦਾਂ ਇਹ ਇਹਦੇ ਪਲੇਟਾਂ ਵਗੈਰਾ ਲੱਗੀਆਂ ਹੋਈਆਂ ਨੇ, ਇਹ ਸਾਰੇ ਦਾ ਸਾਰਾ ਓਰੀਜਨਲ ਆ ਇਹ। ਤੇ ਤੁਸੀਂ ਕੰਡੀਸ਼ਨ ਦੇਖੋ ਇਹਦੇ ਡੀਜ਼ਲ ਟੈਂਕ ਜਿਹੜਾ ਅੱਗੇ ਆਉਂਦਾ ਹੁੰਦਾ ਸੀ ਇਹਦੇ ਵਿੱਚ, ਇਹਦਾ ਡੀਜ਼ਲ ਟੈਂਕ ਅੱਗੇ ਆ ਇਹ, ਇਹਦੀ ਸ਼ੋਅ ਅੱਗੇ ਨੂੰ ਖੁੱਲ੍ਹਦੀ ਹੁੰਦੀ ਸੀ। ਇਹਦੇ ਵਿੱਚ ਹੋਣਾ ਲੌਕ ਦਾ ਨਾ। ਤੇ ਦੱਸਾਂਗੇ ਤੁਹਾਨੂੰ ਉਹਦੇ ਗੇਅਰਾਂ ਬਾਰੇ। ਤੇ ਮੇਨ ਮੇਨ ਤੁਹਾਨੂੰ ਪਹਿਲਾਂ ਦੱਸ ਦਈਏ, ਇਹਦੇ ਪੁਲੀ ਸੀਗੀ, ਇਹ ਪੁਰਾਣੇ ਟਰੈਕਟਰਾਂ ਸਾਰਿਆਂ ਦੇ ਪੁਲੀ ਬਾਹਰ ਆਉਂਦੀ ਹੁੰਦੀ ਸੀ। ਇਹ ਇਹਦਾ ਲਿਫਟ ਪੰਪ ਹੈ ਜੀ, ਇੱਥੋਂ ਆਫ ਹੋ ਜਾਂਦਾ ਹੈ, ਇੱਥੇ ਦਾ ਗੇਅਰ ਪੈ ਜਾਂਦਾ, ਔਨ ਹੋ ਜਾਂਦਾ ਹੈ ਜੇ ਲਿਫਟ ਚੁੱਕਣੀ ਹੈ। ਤੇ ਇਹ ਹੈਗਾ ਸੀਗਾ ਏਅਰ ਕੂਲਰ ਵਾਲਾ, ਇਹਦੇ ਇੰਜਨ ਆਉਂਦਾ ਹੁੰਦਾ ਸੀ ਜਿਵੇਂ ਆਪਣੇ ਆਈਸ਼ਰ ਦੇ ਆਉਂਦਾ ਜੀ, ਠੀਕ ਹੈ। ਦੋ ਸਿਲੰਡਰ ਆਉਂਦਾ ਸੀਗਾ ਜੀ ਇਹ। ਤੇ ਇਹ ਇਹਦੇ ਫਿਲਟਰ ਵਗੈਰਾ ਨੇ, ਜਿੱਦਾਂ ਗੈਸ can ਹੁੰਦੇ ਨੇ ਨਾ, ਉੱਦਾਂ ਬਣੇ ਹੋਏ ਨੇ ਫਿਲਟਰ ਇਹਦੇ, ਇਹ ਵੀ ਓਰੀਜਨਲ ਨਾਲ ਦੇ ਨੇ। ਤੇ ਰਿਲੇ ਤੱਕ ਨਾਲ ਦੀ ਆ, ਦੇਖੋ ਤੁਸੀਂ ਜਿਹੜੀ ਮਤਲਬ ਕਿ ਇਲੈਕਟ੍ਰੋਨਿਕ ਰਿਲੇ ਲੱਗੀ ਹੋਈ ਹੈ ਇਹਦੇ ਬੈਟਰੀ ਚਾਰਜ ਕਰਨ ਵਾਸਤੇ, ਉਹ ਵੀ ਨਾਲ ਦੀ ਹੈ। ਤੇ ਲੱਕ ਇਹਦਾ ਪਤਲਾ ਜਿਹਾ ਹੁੰਦਾ ਸੀ, ਪਿੱਛੋਂ ਹੈਵੀ ਇਹ। ਇੱਕ ਗੱਲ ਮੈਨੂੰ ਇਹ 'ਚ ਬਹੁਤ ਘੈਂਟ ਲੱਗੀ, ਤੇ ਗੇਅਰ ਬਹੁਤ ਨੇ ਪਿੱਛੋਂ। ਇਹਦੇ ਜਿਹੜੀ ਲਿਫਟ ਹੈ, ਇਹ ਮੈਨੂਅਲੀ ਜੈਕ ਜਿਹੜਾ ਦੂਜਾ ਆਉਂਦਾ ਨਾਰਮਲ ਉਹ ਏ, ਇਹ ਆਟੋਮੈਟਿਕ ਲਿਫਟ ਨਹੀਂ ਹੈਗੀ, ਆਟੋ ਕੰਟਰੋਲ ਵਾਲੀ। ਤੇ ਇੰਡਕਸ਼ਨ ਇਹਦੇ ਆਉਂਦੀਆਂ ਸੀਗੀਆਂ ਜਿੱਦਾਂ ਉਨਾਹਠ ਗਿਆਰਾਂ ਆਪਣੇ ਬਾਅਦ ਚ ਆਉਣ ਲੱਗੇ ਨੇ, ਇਹ ਪਹਿਲਾਂ ਇੰਡਕਸ਼ਨ ਇਹਨਾਂ ਦੇ ਐਵੇਂ ਆਉਂਦੀਆਂ ਹੁੰਦੀਆਂ ਸੀਗੀਆਂ ਜੀ। ਤੇ ਪੀਟੀਓ ਵਗੈਰਾ ਡਬਲ ਹੁੱਕਾਂ ਹੁੰਦੀਆਂ ਸੀਗੀਆਂ, ਦੋ ਦੋ ਲੱਗੀਆਂ ਹੋਈਆਂ ਇਹਦੇ। ਇਹ ਬਹੁਤ ਵਧੀਆ ਸਿਸਟਮ ਹੈ। ਸੀਟ ਇਹਦੀ ਬਿਲਕੁਲ ਪਿੱਛੇ ਲੱਗੀ ਹੁੰਦੀ ਸੀ। ਤੇ ਲਾਈਟਾਂ ਵਗੈਰਾ ਵੀ ਓਰੀਜਨਲ ਨੇ ਇਹਦੀਆਂ ਨਾਲ ਦੀਆਂ। ਤੇ ਹੁਣ ਤੁਹਾਨੂੰ ਦੱਸਾਂਗੇ ਇਹਦੇ ਗੇਅਰਾਂ ਬਾਰੇ। ਇਹਦੀ ਉੱਪਰ ਤੋਂ ਲੁੱਕ ਹੈ ਜੀ ਸਾਰੀ ਦੀ ਸਾਰੀ, ਜਿੱਦਾਂ ਦੇ ਮੀਟਰ ਵਗੈਰਾ ਸਾਰੇ ਦੇਖ ਲਓ ਤੁਸੀਂ, ਆਹ ਕੁਛ ਮਾਰਕਿੰਗ ਸਾਰੀ ਇਹਦੀ ਪੂਰੀ ਓਰੀਜਨਲ ਹੈ ਸਾਰੀ ਦੀ ਸਾਰੀ। ਜਿੱਦਾਂ ਗੇਅਰ ਇਹਦੇ ਕਿਹੜੇ ਕਿੱਥੇ ਪੈਂਦੇ ਸੀ, ਉਹ ਸਭ ਕੁਝ ਲਿਖਿਆ ਹੋਇਆ ਉੱਪਰ। ਤੇ ਲੀਵਰ ਦੇਖੋ ਤੁਸੀਂ, ਲੀਵਰ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਇਹਦੇ ਲੀਵਰ ਕਿੰਨੇ ਕੁ ਲੱਗੇ ਹੋਏ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਇੱਧਰ ਆ ਛੇ, ਇੱਕ ਇਹ ਰਿਹਾ ਜੀ ਸੱਤ, ਸੱਤ ਲੀਵਰ ਨੇ। ਇਹ ਬ੍ਰੇਕਾਂ ਹੋ ਗਈਆਂ, ਰੇਸ ਹੋ ਗਈ।
ਤੇ ਇਹ ਕਲੱਚ ਹੋ ਗਿਆ ਜੀ। ਜਿੱਦਾਂ ਇਹ ਮੇਨ ਇਹਦਾ ਗੇਅਰ ਹੈ, ਅੱਗੇ ਪਿੱਛੇ ਇਹ ਤੋਂ ਗੇਅਰ ਪੈਂਦੇ ਨੇ, ਤੇ ਬਾਕੀ ਇਹਦੇ ਹਾਈ ਲੋ ਨੇ ਜਿਹੜੇ ਆਹ ਗੇਅਰ ਤੋਂ ਪੈਂਦੇ ਨੇ। ਇਹ ਇਹਦੇ ਨੇ ਚਾਰ, ਇਹ ਚਾਰ ਪੈਂਦੇ ਨੇ ਜੀ। ਇਹ ਸ਼ਟਲ ਗੇਅਰ ਇਹਦਾ, ਸਾਰੇ ਗੇਅਰਾਂ 'ਚ ਅੱਗੇ ਪਿੱਛੇ। ਇਹ ਜਿੱਦਾਂ ਦਾ ਸੁੱਚ ਵਗੈਰਾ, ਹਾਰਨ ਇੱਥੋਂ ਹੀ ਚੱਲਦਾ ਜੀ। ਸਭ ਕੁਝ ਓਰੀਜਨਲ ਹੈ ਲਾ, ਇੰਡੀਕੇਟਰਾਂ ਵਾਲੇ ਸੁੱਚ ਆ, ਸਭ ਕੁਝ ਇਹ ਮਤਲਬ ਕਿ ਓਰੀਜਨਲ ਹੀ ਹੈ, ਸਟੀਅਰਿੰਗ ਤੱਕ ਓਰੀਜਨਲ ਇਹਦਾ। ਇਹ ਲਿਫਟ ਲੀਵਰ ਆ ਗਏ ਜੀ ਇਹਦੇ, ਥੱਲੇ ਤੋਂ ਨੀਚੇ, ਉੱਪਰ ਤੋਂ ਉੱਪਰ। ਤੇ ਇਹ ਟਰਾਲੀ ਵਗੈਰਾ ਚੁੱਕਣ ਵਾਸਤੇ ਅਲੱਗ ਤੋਂ ਇਹ ਲੀਵਰ ਇੱਕ। ਤੇ tractor ਪੂਰਾ ਘੈਂਟ ਬਣਿਆ ਹੋਇਆ। ਇੱਥੇ ਦੇ ਬ੍ਰੇਕ ਆਉਂਦੇ ਨੇ, ਡਰਮ ਬ੍ਰੇਕ। ਘੈਂਟ ਚੀਜ਼ ਬਣੀ ਹੋਈ ਹੈ। ਤੇ ਬਣੇ ਰਹੋ ਆਪਣੇ ਚੈਨਲ ਨਾਲ, ਹੋਰ ਤੁਹਾਨੂੰ ਨਵੀਆਂ ਨਵੀਆਂ ਆਈਟਮਾਂ ਚੀਜ਼ਾਂ ਵਿਖਾਵਾਂਗੇ ਆਪਾਂ ਮਕੈਨੀਕਲ ਲਾਈਨ 'ਚ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣਾ ਚੈਨਲ ਸਬਸਕ੍ਰਾਈਬ ਮਾਰ ਲਿਓ ਤੇ ਸ਼ੇਅਰ ਵਾਲਾ ਬਟਨ ਦੱਬ ਦਿਓ ਖਿੱਚ ਕੇ। ਇਹ ਤਾਂ ਡੀਜ਼ਲ ਟੈਂਕ ਹੈ। ਜਿੱਡੀ ਕੰਬਾਈਨ ਵਾਲਿਆਂ ਕੋਲ ਢੋਲੀ ਹੁੰਦੀ ਤੇਲ ਢੋਣ ਵਾਸਤੇ, ਉੱਡਾ ਹੀ ਧਰਿਆ ਹੋਇਆ ਸਿਸਟਮ ਪੂਰੇ ਦਾ ਪੂਰਾ ਹੀ। ਢੱਕਣ ਇਹਦਾ ਉਦੋਂ ਆਹ ਕੁਛ ਹੀ ਆਉਂਦਾ ਹੁੰਦਾ ਸੀ ਸਿਸਟਮ। ਸਪੈਸ਼ਲ ਬੈਲਟ ਦਿੱਤੀ ਹੋਈ ਹੈ ਵੀ ਅੱਗੇ ਨਾ ਜਾਏ ਸ਼ੋ। ਇਹ ਬੈਟਰੀ ਬਾਕਸ ਦੇ ਅੰਦਰ ਸੀਗਾ। ਇਹ ਕੇਰ ਲਈ ਲੱਗੀ ਹੋਈ ਇਹਦੇ। ਆਹ ਫਿਊਜ਼ ਸਿਸਟਮ ਜੀ, ਇਹਦੇ ਲੌਕ ਬਣਿਆ ਹੋਇਆ ਜੀ ਸ਼ੋ ਬੰਦ ਕਰਨ ਵਾਸਤੇ। ਇਹਦੇ 'ਚ ਲੌਕ ਐਡਜਸਟ ਹੋ ਜਾਂਦਾ। ਇੰਜਣ ਦੇਖ ਲਓ ਤੁਸੀਂ ਇਹਦਾ, ਇਦਾਂ ਦਾ ਇੰਜਣ ਸੀਗਾ ਇਹਦਾ। ਇਹ ਫਿਲਟਰ ਵੇਖੋ, ਫਿਲਟਰ ਕਮਾਲ ਆ, ਜਿੱਦਾਂ ਆਪਣੇ ਗੈਸ can ਹੁੰਦੇ ਨੇ ਉਵੇਂ ਇਦਾਂ ਦੇ ਫਿਲਟਰ ਨੇ। ਬਾਹਲੀ ਘੈਂਟ ਚੀਜ਼ ਇਹ, ਆਪਾਂ ਨੂੰ ਬਹੁਤ ਪਿਆਰੀ ਲੱਗੀ। ਨੀਚੇ ਤੋਂ ਇਦਾਂ ਦਾ ਇਹ। ਬਸ ਹੁਣ ਇਹ ਲੌਕ ਹੋ ਗਈ ਸ਼ੋ ਇਹਦੀ, ਹੁਣ ਨਹੀਂ ਖੁੱਲਦਾ। ਬਾਰਾਂ ਚਾਰ ਅਠਾਈ ਦੇ ਟਾਇਰ ਆਉਂਦੇ ਹਨ ਮਗਰਲੇ। ਜਿਹੜੇ ਅਗਲੇ ਟਾਇਰ ਨੇ ਇਹਦੇ ਛੇ ਜ਼ੀਰੋ ਜ਼ੀਰੋ ਸੋਲਾਂ ਦੇ ਪਾਏ ਹੋਏ ਨੇ ਜੀ। ਹਿੱਸਾ ਦੇਖ ਲਓ ਇਹਦਾ, ਘੈਂਟ ਹੈ ਪੂਰਾ। ਅਗਲਾ ਹਿੱਸਾ ਇਹਦਾ ਆਹ ਚੀਜ਼ ਹੈ ਜਿਹੜੀ, ਮਤਲਬ ਕਿ ਜੋ ਵੀ ਅਗਲਾ ਇਹਦਾ ਆਪਾਂ ਅਗਲਾ ਹਿੱਸਾ ਕਹਿ ਦਈਏ, ਇਹਦੇ ਤੇ ਨਾਲ ਹੀ ਜੋੜਿਆ ਹੋਇਆ ਇਹ, ਜਿਵੇਂ tractor ਦੇ ਪੈਰਾਂ 'ਚ ਰਬੜਾਂ ਪਾਈਆਂ ਹੋਈਆਂ ਨੇ, ਆਹ ਦੇਖੋ ਜੀ। ਬਾਕੀ ਮੈਨੂੰ ਇਹਦੇ ਬਾਰੇ ਨੌਲੇਜ ਘੱਟ ਹੈ। ਜਿੱਦਾਂ ਇੱਥੇ ਵੀ ਸੁੱਚ ਵਗੈਰਾ ਇਹਦੇ ਵਾਸਤੇ ਦਿੱਤੇ ਹੋਏ ਨੇ ਵੀ ਜਿੱਦਾਂ ਲਾਈਟਾਂ ਵਗੈਰਾ ਇੱਥੋਂ ਚੱਲਦੀ ਆ ਹੁਣ। ਬਾਕੀ ਜੇ ਕਿਸੇ ਵੀਰ ਨੂੰ ਪਤਾ ਹੈ ਤੇ ਉਹ ਦੱਸ ਦਿਓ ਵੀ ਇਹ ਕੀ ਚੀਜ਼ ਹੈ, ਕਿੱਥੇ ਕਿੱਥੇ ਕਾਹਦੇ ਕਾਹਦੇ ਸੁੱਚ ਨੇ ਇਹ, ਜੇ ਕਿਸੇ ਵੀਰ ਕੋਲ ਹੈਗਾ। ਸੋ ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਮੇਰੇ ਵੀਰਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ।